ਹਾਂਜੀ ਕਿਸਾਨ ਵੀਰੋ, ਸਤਿ ਸ਼੍ਰੀ ਅਕਾਲ। ਸਵਾਗਤ ਕਰਦੇ ਆ ਤੁਹਾਡਾ Rajsandhu Farming ਦੇ ਵਿੱਚ। ਦੋਸਤੋ, ਅੱਜ ਪਹੁੰਚੇ ਆ ਪਿੰਡ ਸਰਾਏ ਖਾਮ, ਕੱਚੀ ਸਰਾਂ, ਤਹਿਸੀਲ ਨਕੋਦਰ, ਜ਼ਿਲ੍ਹਾ ਜਲੰਧਰ। ਅੱਜ ਦੀ ਵਿਜ਼ਿਟ ਜਿਹੜੀ ਹੈ ਦੋਸਤੋ ਆਪਣੀ ਪਿੰਡ ਸਰਾਏ ਖਾਮ ਆ, ਕੱਚੀ ਸਰਾਂ ਤੇ ਨਿਰਮਲ ਕੁਟੀਆ ਦੇ ਵਿੱਚ ਪਹੁੰਚੇ ਆ। ਦੋਸਤੋ, ਆਪਣੇ ਨਾਲ ਮੁੱਖ ਸੇਵਾਦਾਰ ਨਿਰਮਲ ਕੁਟੀਆ ਦੇ ਸਰਦਾਰ ਗੁਰਪ੍ਰੀਤ ਸਿੰਘ ਜੀ ਹੋਣਗੇ, ਠੀਕ ਹੈ ਜੀ। ਪੂਰੀ ਡਿਟੇਲ ਆਪਾਂ ਉਹਨਾਂ ਤੋਂ ਲੈ ਲਾਂਗੇ। ਦੋਸਤੋ, ਇਸ ਜਗ੍ਹਾ ਤੋਂ ਆਪਾਂ ਪਹਿਲਾਂ ਵੀ 2 ਤੋਂ 4 ਵੀਡੀਓ ਸ਼ੂਟ ਕੀਤੀਆਂ ਨੇ। ਇੱਥੇ ਇੱਕ ਗੱਲ ਸਾਰੇ ਭੈਣ ਭਰਾਵਾਂ ਨੂੰ ਪਤਾ ਹੀ ਹੈ ਵੀ ਜਿਹੜੇ ਦੁਆਬੇ ਏਰੀਏ ਦੇ ਨਾਲ ਸੰਬੰਧ ਰੱਖਦੇ ਆ ਜਾਂ ਨਿਰਮਲ ਕੁਟੀਆ ਦੇ ਨਾਲ ਸੰਬੰਧ ਰੱਖਦੇ ਆ, ਵੀ ਇੱਥੇ ਦੋਸਤੋ ਗਰੀਬ ਲੋੜਵੰਦ ਧੀਆਂ ਦੇ, ਕੁੜੀਆਂ ਦੇ ਵਿਆਹ ਵੀ ਕੀਤੇ ਜਾਂਦੇ ਆ ਤੇ ਜਿਹੜੀਆਂ ਦੋਸਤੋ ਵਿਧਵਾ ਔਰਤਾਂ ਨੇ, ਠੀਕ ਆ ਜੀ, ਭੈਣਾਂ ਨੇ, ਉਹਨਾਂ ਨੂੰ ਬਿਲਕੁਲ ਜਿਹੜਾ ਆਪਾਂ ਕਹਿ ਲਈਏ ਵੀ ਰਸਦ ਪਾਣੀ, ਉਹ ਵੀ ਸਮਾਨ ਜਿਹੜਾ ਦਿੱਤਾ ਜਾਂਦਾ, ਠੀਕ ਹੈ ਜੀ। ਇਹ ਬਾਬਾ ਜੀ ਹੁਣੀ ਕਾਰਜ ਜਿਹੜੇ ਆ ਬਹੁਤ ਲੰਬੇ ਸਮੇਂ ਤੋਂ ਕਰਦੇ ਆ ਰਹੇ ਆ। ਅੱਜ ਇਸ ਵੀਡੀਓ ਦੇ ਵਿੱਚ ਨਗ ਵੈਸੇ ਆਪਾਂ ਤੁਹਾਨੂੰ 5 ਕੁ ਦਿਖਾਉਣੇ ਆ, ਇੱਕ ਕੱਟੀ, ਇੱਕ ਕੱਟਾ, ਮੇਲ ਤੇ ਫੀਮੇਲ ਕਾਫ ਵੀ ਦਿਖਾਵਾਂਗੇ ਤੇ 3 ਵਹਿੜਾਂ ਤੁਸੀਂ ਵੱਡੀਆਂ ਦੇਖੋਗੇ, ਦੁਧਾਰੂ ਪਸ਼ੂ ਆ। ਇਸ ਵਕਤ ਚੰਗੇ ਦੁੱਧ ਤੇ ਇਹ ਵਹਿੜਾਂ ਜਿਹੜੀਆਂ ਚੱਲਣ ਡਈਆਂ ਨੇ। ਸੋ ਪੂਰੀ ਗੱਲਬਾਤ ਕਰ ਲਵਾਂਗੇ। ਇੱਕ ਵਾਰੀ ਸਭ ਤੋਂ ਪਹਿਲਾਂ ਜਿਹੜੀ ਡਿਸਟੈਂਸ ਹੈਗੀ ਆ, ਕੋਈ ਨਕੋਦਰ ਤੋਂ ਕੋਈ 12-13 ਕਿਲੋਮੀਟਰ ਦੀ ਦੂਰੀ ਤੇ, ਮਲਸੀਆਂ ਤਕਰੀਬਨ ਇੱਥੋਂ ਕੋਈ 5-4 ਕਿਲੋਮੀਟਰ ਦੀ ਦੂਰੀ ਤੇ ਆ। ਲੋਹੀਆਂ ਤੋਂ ਕੋਈ ਮੇਰਾ ਭਰਾ ਆ ਰਿਹਾ ਗਿੱਦੜ ਪਿੰਡੀ ਥਾਣੀ, ਠੀਕ ਹੈ ਜੀ, ਮਖੂ ਵਾਲੀ ਸਾਈਡ ਤੋਂ, ਤੇ ਲੋਹੀਆਂ ਤੋਂ ਤਕਰੀਬਨ ਕੋਈ 11 12 12 ਕਿਲੋਮੀਟਰ ਦੀ ਦੂਰੀ ਤੇ ਪਿੰਡ ਸਰਾਏ ਖਾਮ ਕੱਚੀ ਸਰਾਂ ਹੈਗਾ ਹੈ ਜੀ। ਅੱਜ ਤਰੀਕ ਤੁਸੀਂ ਨੋਟ ਕਰ ਲਓ, 28 ਜਨਵਰੀ ਨੂੰ ਆਪਾਂ ਇਹ ਵੀਡੀਓ ਬਣਾ ਰਹੇ ਹਾਂ। ਸਮਾਂ ਮਾਰਨਿੰਗ ਦੇ ਕੋਈ 8 8:30 ਵਜੇ ਦਾ। ਸਾਰੇ ਪਸ਼ੂ ਸੂਏ ਸੁਆਏ ਆ। ਆਪਾਂ ਬਾਬਾ ਜੀ ਉਹਨਾਂ ਤੋਂ ਪੂਰੀ ਡਿਟੇਲ ਲੈ ਲਵਾਂਗੇ ਵੀ ਕਿੰਨਾ ਕਿੰਨਾ ਇਸ ਮੌਕੇ ਇਸ ਵਕਤ ਦੁੱਧ ਇਹਨਾਂ ਦੇ ਥੱਲੇ ਹਾਜ਼ਰ ਆ ਤੇ ਬਾਕੀ ਜਿਹੜਾ ਵੀ ਐਨੀਮਲ ਜਿਹੜੇ ਵੀ ਆਪਣੇ ਖਰੀਦਦਾਰ ਕਿਸਾਨ ਫਾਰਮਰ ਭਰਾ ਨੂੰ ਜਚੂਗਾ, ਪਸੰਦ ਆਊਗਾ, ਆਪਣੀ 2 ਟਾਈਮ ਚੋਲੋ, 4 ਟਾਈਮ ਚੋਲੋ, ਠੀਕ ਆ ਜੀ, ਆਨਲਾਈਨ ਚਵਾ ਲਓ, ਜਿੱਦਾਂ ਵੀ ਕਿਸੇ ਭਰਾ ਦੀ ਤਸੱਲੀ ਸੰਤੁਸ਼ਟੀ ਹੁੰਦੀ ਆ ਉਦਾਂ ਹੀ ਆਪਣੀ ਤਸੱਲੀ ਕਰ ਲਓ ਤੁਸੀਂ। ਆਓ ਕਰਦੇ ਆ ਗੱਲਬਾਤ। ਸਭ ਤੋਂ ਪਹਿਲਾਂ ਵਾਹਿਗੁਰੂ ਜੀ ਕਾ ਖਾਲਸਾ ਜੀ, ਕੀ ਫਤਿਹ।
ਵਾਹਿਗੁਰੂ ਜੀ ਕੀ ਫਤਿਹ ਵੀਰ ਜੀ। ਜੀ ਆਇਆਂ ਨੂੰ।
ਬਾਬਾ ਜੀ ਸਤਿ ਸ੍ਰੀ ਅਕਾਲ।
ਸਤਿ ਸ਼੍ਰੀ ਅਕਾਲ ਬਾਈ।
ਅੱਜ ਤਾਂ ਥੋੜਾ ਜਿਹਾ ਚਲੋ ਗੱਲ ਤੁਹਾਡੇ ਨਾਲ ਕਰ ਲੈਨੇ, ਥੋੜੇ ਰੋਸੇ ਜਿਹੇ ਚੱਲੇ ਸੀ, ਚਲੋ ਮਾਲਕ ਦੀ ਕਿਰਪਾ ਨਾਲ ਜੀ ਫੇਰ ਗੱਡੀ ਪਟੜੀ ਤੇ ਆ ਗਈ ਸਾਡੀ ਜੀ।
ਹਾਂ, ਨਹੀਂ ਨਹੀਂ, ਚੜ੍ਹਦੀ ਕਲਾ। ਹਾਂ, ਚੜ੍ਹਦੀ ਕਲਾ ਹੋ ਗਈ, ਬਹੁਤ ਆਨੰਦ ਆ।
ਹੋਰ ਸੁੱਖ ਸਾਂਦ ਆ ਜੀ? ਤੇ ਬਾਬਾ ਜੀ ਇੱਕ ਆਪਣੇ ਭੈਣ ਭਰਾਵਾਂ ਨੂੰ ਆਪਾਂ ਹਿੰਟ ਦਿੱਤੀ ਸੀਗੀ ਵੀ ਗਰੀਬ ਧੀਆਂ ਦੇ, ਕੁੜੀਆਂ ਦੇ, ਆਪਣੀਆਂ ਭੈਣਾਂ ਦੇ ਵਿਆਹ ਕੀਤੇ ਜਾਂਦੇ, ਉਹ ਸਾਲ ਦੇ ਵਿੱਚ ਇੱਕ ਵਾਰੀ ਹੁੰਦਾ ਪ੍ਰੋਗਰਾਮ ਜੀ,
ਹਾਂ ਹਾਂ, ਇੱਕ ਵਾਰੀ ਹੁੰਦਾ ਹਰ ਸਾਲ ਤੇ 17 ਨਵੰਬਰ ਨੂੰ।
17 ਨਵੰਬਰ ਨੂੰ, ਠੀਕ ਹੈ ਜੀ।
ਹਾਂ, ਤੇ ਜਿਹੜਾ ਵਿਧਵਾ ਔਰਤਾਂ ਨੂੰ ਆਪਾਂ ਰਾਸ਼ਨ ਵੰਡਦੇ ਆ, ਉਹ ਮਹੀਨੇ ਦੀ ਮਹੀਨੇ ਮੱਸਿਆ ਤੇ ਮੱਸਿਆ, ਜਿਵੇਂ ਹੁਣ ਕੱਲ ਨੂੰ ਮੱਸਿਆ ਵਾ, ਮੱਸਿਆ ਦੀ ਮੱਸਿਆ।
ਹਾਂਜੀ, ਆ ਮੱਸਿਆ ਦੇ ਮੱਸਿਆ ਜੀ। ਅੱਛਾ, ਉਹ ਬਾਬਾ ਜੀ ਭੈਣਾਂ ਜਿੰਨੀਆਂ ਵੀ ਆਪਣੀਆਂ ਹੁੰਦੀਆਂ ਵਿਧਵਾ, ਉਹ ਇੱਥੇ ਲਾਗੇ ਬੰਨੇ ਹੋਈ।
ਹਾਂ, ਜਿੰਨੀਆਂ ਵਿਧਵਾ ਔਰਤਾਂ 15-16 ਜਿੰਨੀਆਂ ਵੀ ਹੋਣ, ਹਾਂ, ਅਲੱਗ ਅਲੱਗ ਪਿੰਡਾਂ ਦੀਆਂ।
ਠੀਕ ਹੈ ਜੀ, ਠੀਕ ਹੈ ਜੀ।
ਹਾਂਜੀ,
ਤੇ ਚਲੋ ਬਹੁਤ ਵਧੀਆ, ਇੱਕ ਚੰਗਾ ਕਾਰਜ, ਇੱਕ ਵਧੀਆ ਕੰਮ ਜਿਹੜਾ ਹਿੱਸੇ ਆਉਣਾ ਤੁਹਾਡੇ। ਤੇ ਉਹ ਸੇਵਾ, ਹਾਂਜੀ, ਸੇਵਾ ਜਿਹੜੀ ਆਪਣੇ ਹਿੱਸੇ ਆਈ ਆ, ਰਲ ਮਿਲ ਕੇ ਆ ਜੀ ਸਾਰਿਆਂ ਦੇ ਸਹਿਯੋਗ ਦੇ ਨਾਲ, ਜਿੰਨੀਆਂ ਵੀ ਸਿੱਖ ਸੰਗਤਾਂ ਪਿੰਡ ਕੱਚੀ ਸਰਾਂ ਦੇ ਵਸਨੀਕ ਜਿਹੜੇ ਸਾਰੇ ਸਹਿਯੋਗ ਦੇ ਰਹੇ ਆ ਜੀ।
ਬਿਲਕੁਲ, ਮਹਾਰਾਜ ਜੀ ਕਰਾ ਰਿਹਾ ਜੀ, ਆਪਾਂ ਕੌਣ ਆ, ਮਹਾਰਾਜ ਜੀ ਕਰਾਉਂਦਾ। ਹਾਂਜੀ, ਸਾਰੇ ਸਹਿਯੋਗ ਦੇ ਰਹੇ, NRI ਵੀਰ ਵੀ ਸਹਿਯੋਗ ਦਿੰਦੇ, ਸਾਰੇ ਦੇ ਸਹਿਯੋਗ ਨਾਲ।
ਠੀਕ ਹੈ ਜੀ। ਸੋ ਬਹੁਤ ਵਧੀਆ ਵੱਡਾ ਕਾਰਜ ਆ ਜੀ ਤੇ ਬਹੁਤ ਨੇਕੀ ਦਾ ਭਲਾਈ ਦਾ ਕੰਮ ਆ ਜੀ।
ਹਾਂਜੀ ਜੀ,
ਤੇ ਅੱਛਾ ਬਾਬਾ ਜੀ, ਨਾਲ ਦੀ ਨਾਲ ਇਹ ਵੀ ਆਪਾਂ ਦੱਸ ਦਈਏ, ਪਹਿਲਾਂ ਵੀ ਅੱਜ ਤੋਂ ਆਪਾਂ ਕੋਈ 2 3 4 ਵੀਡੀਓ ਆਪਾਂ ਪਾ ਚੁੱਕੇ ਆ।
ਹਾਂਜੀ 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 ਹਾਂਜੀ, ਪਾ ਚੁੱਕੇ।
ਪਸ਼ੂ ਤੁਸੀਂ ਖਰੀਦਦਾਰੀ ਕਰ ਲੈਂਦੇ ਹੋ, ਕਈ ਵਾਰ ਇੱਕ ਅੱਧਾ ਸੂਆ ਪੀ ਕੇ ਜਾਂ ਕੋਈ 2-4 ਮਹੀਨੇ, ਕਈ ਵਾਰ ਪਸ਼ੂ ਕਈ ਤੋਕੜ ਗੱਭਣ ਵੀ ਆਪਾਂ ਪਿੱਛੇ ਜੇ ਸੇਲ ਕੀਤੇ ਸੀਗੇ।
ਹਾਂਜੀ ਹਾਂ, ਕੀਤੇ ਸੀਗੇ।
ਤੇ ਅੱਜ ਫਿਲਹਾਲ ਜਿੰਨੀਆਂ ਵਹਿੜਾਂ ਤੁਹਾਡੇ ਕੋਲ ਮੌਜੂਦ ਨੇ ਸੱਜਰ ਨੇ ਜੀ।
ਅੱਜ ਸੱਜਰ ਹੀ ਆ, ਸੱਜਰ ਆ
ਕੁਝ ਕੁ 15 ਦਿਨਾਂ ਦੇ ਵਿੱਚ ਇੱਕ ਵੱਛੀ ਸੂਈ ਆ ਤੇ ਦੋ ਵਹਿੜਾਂ ਤਾਂ ਤੁਹਾਡੇ ਕੋਲ ਇੱਕ 6 ਦਿਨਾਂ ਦੇ ਵਿੱਚ, ਇੱਕ 3 ਦਿਨਾਂ ਦੇ ਵਿੱਚ ਆ।
ਜੀ।
ਠੀਕ ਆ ਜੀ। ਤੇ ਸੂਈਆਂ ਸਵਾਈਆਂ ਵਹਿੜਾਂ ਨੇ, ਮੈਨੂੰ ਲੱਗਦਾ ਵੀ ਚੱਲਣ ਵੀ ਚੰਗੇ ਦੁੱਧ ਤੇ ਡਈਆਂ ਨੇ ਵੀ 20 ਵੀ 18 20 22 ਲੀਟਰ।
ਹਾਂਜੀ ਹਾਂਜੀ, ਬਿਲਕੁਲ, ਜਿੰਨਾ ਹੋਊਗਾ ਦੁੱਧ ਉਨਾ ਹੀ ਆਪਾਂ ਦੱਸਾਂਗੇ ਬਾਈ ਰਾਜ।
ਠੀਕ ਹੈ ਜੀ, ਠੀਕ ਹੈ ਜੀ।
ਹਾਂ, ਝੂਠ ਨਹੀਂ ਉਹ ਚ ਹੋਊਗਾ।
ਲਓ ਦੋਸਤੋ ਸ਼ੁਰੂਆਤ ਕਰਦੇ ਆ। ਬਾਕੀ ਮੇਰਾ ਭਰਾ ਇੱਕ ਜ਼ਰੂਰੀ ਬੇਨਤੀ ਆ ਸਾਰੇ ਵੀਰਾਂ ਦੇ ਆਪਣੇ ਚਰਨਾਂ ਦੇ ਵਿੱਚ, ਠੀਕ ਆ ਜੀ, ਆਪਣੇ ਭਰਾ ਜਿੰਨੇ ਜੁੜੇ ਆ, ਜੋ ਮਾਲ ਦਾ ਮੁੱਲ ਕੀਤਾ ਜਾਊਗਾ ਉਹਦੇ ਚੋਂ ਥੋੜੀ ਬਹੁਤੀ ਛੋੜ ਛੱਪਾ ਹੀ ਗੁੰਜਾਇਸ਼ ਸਮਝਿਓ, ਕਿਉਂਕਿ ਤੁਹਾਡਾ ਜਿਹੜਾ ਦਿੱਤਾ ਹੋਇਆ ਰੁਪਈਆ, ਠੀਕ ਆ ਜੀ, ਉਹ ਵੀ ਬਿਲਕੁਲ ਇੱਕ ਨੇਕੀ ਤੇ ਭਲਾਈ ਦੇ ਕੰਮਾਂ ਦੇ ਵਿੱਚ ਹੀ ਲੱਗਣਾ। ਜਿਹੜਾ ਮੇਰਾ ਭਰਾ ਖਰੀਦਦਾਰ ਆਊਗਾ, ਠੀਕ ਆ ਜੀ, ਕੋਈ 1000 500 200 ਕੋਈ ਰਸਾ ਛੜਾਈ ਛੋਟ ਹੀ ਸਮਝਿਆ ਜੇ ਵਿੱਚੋਂ ਜਿੰਨਾ ਕੁ ਰੇਟ ਦੱਸਿਆ ਜਾਊਗਾ, ਕਿਉਂਕਿ ਜਿਹੜੇ ਕਾਰਜ ਹੁੰਦੇ ਨੇ ਇਸ ਨਿਰਮਲ ਕੁਟੀਆ ਦੇ ਵਿੱਚ ਉਹ ਪਹਿਲਾਂ ਹੀ ਆਪਾਂ ਤੁਹਾਨੂੰ ਬਿਆਨ ਕਰ ਦਿੱਤਾ, ਠੀਕ ਆ ਜੀ। ਸਾਲਾਨਾ ਜਿਹੜੇ ਕਾਰਜ ਹੁੰਦੇ ਆ ਜਾਂ ਬਿਲਕੁਲ ਮੱਸਿਆ ਦੇ ਮੱਸਿਆ, ਬਿਲਕੁਲ ਮਹੀਨੇ ਮਹੀਨੇ ਜਿਹੜੇ ਆਪਾਂ 15 15 ਤੇ ਆਪਾਂ ਗੱਲ ਕਰੀਏ ਵੀ ਉਹ ਕਾਰਜ ਹੁੰਦੇ ਆ, ਠੀਕ ਆ ਜੀ। ਤੇ ਗੱਲਬਾਤ ਆਪਾਂ ਸਟਾਰਟ ਕਰਾਂਗੇ। ਬਾਬਾ ਜੀ ਇਸ ਵੱਛੀ ਦੀ ਪੂਰੀ ਡਿਟੇਲ ਕਰ ਦਈਏ ਸਾਂਝੀ। ਇਹ ਸੂਆ ਕਿੰਨਵਾਂ ਸੂਈ ਹੋਊਗੀ?
ਇਹ ਦੂਜਾ ਸੂਆ ਸੂਈ ਹੈ ਬਾਈ,
ਦੂਸਰਾ ਸੂਆ। ਤੇ ਅੱਜ ਦਿਨ ਇਹਨੂੰ ਤੁਸੀਂ ਦੱਸਦੇ ਵੀ 6 ਦਿਨ ਹੋ ਗਏ ਕਿ 3 ਦਿਨ?
6 ਦਿਨ ਇਹਨੂੰ ਹੋ ਗਏ।
6 ਦਿਨ ਹੋ ਗਏ ਆ। ਇਹਦੇ ਮਗਰ ਬੱਚਾ ਕੀ ਆ ਗਿਆ ਜੀ?
ਵੱਛੀ ਹੈ ਜੀ।
ਮਗਰ ਵੱਛੀ ਆ। ਇਹ ਇਸ ਵਕਤ ਕਿੰਨੇ ਕੁ ਦੁੱਧ ਤੇ ਆ ਗਈ? ਕੋਈ ਕੱਚਾ ਦੁੱਧ ਮੰਨ ਲਏ ਚਲੋ
ਇਹ ਇਸ ਟਾਈਮ 18 ਕਿਲੋ ਹੈ ਜੀ।
18 ਕਿਲੋ ਆ ਜੀ। ਲਓ ਵੀ 18 ਕਿਲੋ ਦੋਸਤੋ ਇਸ ਵਕਤ ਇਹਦੇ ਥੱਲੇ ਕੋਈ ਦੁੱਧ ਕੱਚਾ ਦੁੱਧ ਮੰਨ ਲਏ, ਠੀਕ ਆ ਜੀ, ਕਿਉਂ 6 ਕੁ ਦਿਨਾਂ ਦਾ ਸੂਆ। ਤੇ ਬਾਕੀ ਤੁਸੀਂ ਹਾਈਟ ਕੱਦ ਦੀ ਦੇਖ ਸਕਦੇ ਹੋ, ਠੀਕ ਆ ਜੀ, ਬਲੈਕ ਰੰਗ ਆ ਤੇ ਕੱਦ ਸੋਹਣਾ ਬੱਚੀ ਦਾ, ਠੀਕ ਆ ਜੀ, ਮੀਡੀਅਮ ਤੋਂ ਥੋੜੀ ਜਿਹੀ ਪਲੱਸ ਹਾਈਟ ਦੇ ਵਿੱਚ ਕਹਿ ਲਓ। ਬਾਕੀ ਕ੍ਰੋਸ ਅੰਗ ਆ, ਸਭ ਤੋਂ ਜਿਹੜੀ ਅਹਿਮ ਗੱਲ ਆ, ਜਿਵੇਂ ਅੱਗੇ ਬਿਲਕੁਲ ਸੀਜ਼ਨ ਨੂੰ ਵੇਖ ਕੇ ਭਰਾਵਾਂ ਨੇ ਸੌਦਾ ਕਰਨਾ, ਗਰਮੀ ਨੂੰ ਵੇਖ ਕੇ, ਠੀਕ ਆ ਜੀ। ਤੇ ਹਵਾਨੇ ਚੱਡੇ ਦੀ ਤੁਸੀਂ ਵੇਖ ਸਕਦੇ ਜੇ, ਵੈਸੇ ਭਰੇ ਭਾਂਡੇ ਜਿਹੜੇ ਆਪਾਂ ਤੁਹਾਨੂੰ ਦਿਖਾ ਰਹੇ ਆ। ਮਾਰਨਿੰਗ ਜਵਾਈ ਬਾਬਾ ਜੀ ਉਹਨਾਂ ਨੂੰ ਕਿਹਾ ਸੀ ਵੀ ਡੱਕ ਦਿਆ ਜੇ, ਠੀਕ ਆ ਜੀ, ਕਿਉਂਕਿ ਖਾਲੀ ਪਸ਼ੂ ਭੈਣ ਭਰਾਵਾਂ ਦੀ ਸਮਝ ਵਿੱਚ ਘੱਟ ਆਉਂਦਾ, ਠੀਕ ਆ ਜੀ। ਬਣਿਆ ਥਣਿਆ ਪਸ਼ੂ ਇਸੇ ਟਾਈਮ ਦੋ ਟਾਈਮ ਤੁਸੀਂ ਟਾਈਮ ਤੋਂ ਟਾਈਮ ਵੇਖ ਸਕਦੇ ਹੋ। ਇਸ ਵਕਤ ਬਾਬਾ ਜੀ ਇੱਕ ਵਾਰੀ ਫੇਰ ਬਿਆਨ ਕਰਦੇ ਆ ਜੀ ਵੀ 18 ਕਿਲੋ, 18 ਕਿਲੋ ਦੁੱਧ, ਚੋਣ ਚਾਣ ਦੀ ਚਾਰੇ ਥਣਾਂ ਦੀ ਓਕੇ ਆ।
ਹਾਂਜੀ, ਬਿਲਕੁਲ ਓਕੇ ਜੀ।
ਚੁਆਈਆਂ ਤਾਂ ਫਿਰ ਜ਼ਿਆਦਾਤਰ ਤੁਸੀਂ ਡੇਰੇ ਆਪਣੇ ਕਰਦੇ ਤੁਸੀਂ ਜ਼ਿਆਦਾਤਰ ਇੱਥੇ, ਠੀਕ ਆ ਜੀ।
ਹਾਂਜੀ ਹਾਂਜੀ ਹਾਂਜੀ,
ਤੇ ਮਗਰ ਦੀ ਵੱਛੀ ਕਿਹੜੀ ਆ ਦਿਖਾ ਦਿਓ ਜੀ।
ਬੱਚੇ ਉਹ ਪਰਲੇ
ਲਓ ਜੀ ਆਹ ਬੱਚਾ ਜਿਹਦਾ, ਠੀਕ ਆ ਜੀ, ਆਹ ਵੱਛੀ ਆ, ਆਹ ਜਿਹੜੀ ਹੈ ਨਾ ਜੀ, ਆਹ ਬੱਚਾ ਮੇਲ ਕਾਫ ਨਹੀਂ ਇੱਥੇ?
ਓਹ ਹਾਂ, ਆ ਵੱਛੀ ਆ।
ਹਾਂਜੀ ਹਾਂ ਵੱਛੀ ਹੈ ਜੀ।
ਹਾਂ,
ਆਹ ਦੇਖੋ ਜੀ, ਲਓ ਜੀ ਇਹ ਵੱਛੀ, ਠੀਕ ਆ ਜੀ, ਨਾੜੂਆ ਨਾਲ ਆ ਬੱਚੇ ਤੇ, ਬਿਲਕੁਲ ਤੁਸੀਂ ਚੈੱਕ ਕਰ ਲਓ, ਡੱਬੀ ਵੱਛੀ ਆ, ਠੀਕ ਆ, ਬਹੁਤ ਸੋਹਣੀ ਵੱਛੀ ਆ ਮਗਰ। ਤੇ 18 ਕਿਲੋ ਤੇ ਦੋਸਤੋ ਵੱਛੀ ਚੱਲਣ ਡਈ ਜਿਹੜੀ ਆਪਾਂ ਤੁਹਾਨੂੰ ਵੈੜ ਦਿਖਾਈ ਆ। ਸੋ 8 8:30 ਵਜੇ ਦਾ ਸਮਾਂ, ਕਿਸੇ ਭਰਾ ਨੇ ਦੋ ਟਾਈਮ ਚੋ ਕੇ ਤਸੱਲੀ ਕਰਨੀ ਹੈ ਤੇ ਟਾਈਮ ਤੋਂ ਟਾਈਮ ਤੁਸੀਂ ਤਸੱਲੀ ਕਰ ਲਿਓ। ਥੋੜਾ ਜਿਹਾ ਲਾਗਿਓ ਆਪਾਂ ਤੁਹਾਨੂੰ ਥਣ ਲੇਵਾ ਦਿਖਾ ਦਈਏ। ਆਹ ਦੇਖੋ ਜੀ, ਧਾਰਾਂ ਧੂਰਾਂ ਦੀ ਬਾਬਾ ਜੀ ਅਗਲੇ ਪਿਛਲੇ ਦੀ ਬਰਾਬਰ ਹੈ?
ਬਰਾਬਰ ਜੀ, ਓਕੇ।
ਠੀਕ ਆ ਜੀ। ਤੇ ਕੀ ਮੁੱਲਵਾੜੀ ਕਰਦੇ ਆ, ਦਵਾਂਗੇ ਕਿੰਨੇ ਦੀ ਵੱਛੀ ਜੀ?
ਹਾਂਜੀ, ਇਹ ਆਪਾਂ 70 ਦੀ ਦਿਆਂਗੇ ਜੀ।
70 ਦੀ ਐਂਡ ਤੋਂ ਐਂਡ ਆਪਾਂ ਮਤਲਬ ਉਹੀ ਭੈਣ ਭਰਾਵਾਂ ਦੇ ਅੱਗੇ ਗੁਜ਼ਾਰਿਸ਼ ਕੀਤੀ ਆ ਵੀ ਲੈਣ ਦੇ ਨਾਲ ਹੀ ਰੇਟ ਆ, ਵਿੱਚੋਂ ਕੋਈ 2-400 ਮੌਕੇ ਤੇ ਆ।
ਬਿਲਕੁਲ ਉਹ ਬਿਲਕੁਲ, ਹਾਂ ਹਾਂ, ਵਪਾਰੀਆਂ ਵਾਲਾ ਨਹੀਂ ਵੀ ਆਪਾਂ 70 80 ਮੰਗ ਲਿਆ ਤੇ ਮੁੜ ਕੇ ਦੇਤੀ 50 55 ਦੀ, ਉਹ ਨਹੀਂ, ਓਨਾ ਹੀ ਮੰਗਣਾ ਜਿੰਨੇ ਲੈਣੇ ਜੀ।
ਠੀਕ ਆ ਜੀ। ਚਲੋ ਜੀ। ਲਓ ਵੀ ਭਰਾਵੋ, ਆਹ ਸਟਰਕਚਰ ਜੇ ਵੈੜ ਦਾ, ਠੀਕ ਆ ਜੀ। ਸੋ 18 ਲੀਟਰ ਇਸ ਵਕਤ ਦੁੱਧ ਦੇ ਥੱਲੇ ਹਾਜ਼ਰ ਆ। ਸੋ ਕੋਈ ਵੀ ਭਰਾ ਆਪਣਾ ਘਰੇਲੂ, ਠੀਕ ਆ ਜੀ, ਨਵਾਂ ਫਾਰਮ ਕਿਸੇ ਨੇ ਸ਼ੁਰੂ ਕੀਤਾ ਜਾਂ ਕੋਈ 5-4 ਐਨੀਮਲ ਪਾਉਣ ਦੀ ਸੋਚ ਰਿਹਾ, ਠੀਕ ਆ ਜੀ, ਤੇ ਨਵਾਂ ਕੰਮ ਸ਼ੁਰੂ ਕਰਨ ਦਾ, ਡੇਅਰੀ ਫਾਰਮ ਦਾ ਸਟਾਰਟ ਕਰਨਾ ਚਾਹੁੰਦਾ ਕੋਈ, ਤਾਂ ਤੁਸੀਂ ਖਰੀਦਦਾਰੀ ਕਰ ਲਿਓ, ਠੀਕ ਆ ਜੀ। ਆਹ ਦੇਖੋ ਜੀ, 70,000 ਦੇ ਵਿੱਚੋਂ ਮੌਕੇ ਤੇ ਛੋਟ ਛੱਪਾ ਹੋ ਜਾਊਗਾ। ਸੋ ਥਣ ਤੁਹਾਨੂੰ ਬਹੁਤ ਵਧੀਆ ਨੇ, ਠੀਕ ਆ ਜੀ, ਹੱਥੀ ਚੋਣ ਚਵਾ ਦੇ ਵਿੱਚ ਥਣ ਆਉਂਦੇ ਆ। ਇਸ ਤੋਂ ਬਾਅਦ ਇੱਕ ਸੈਕਿੰਡ ਨੰਬਰ ਤੇ ਇੱਧਰ ਆ ਜਾਈਏ ਤੇ ਆਪਣੇ ਕੋਲ ਆਹ ਵੈੜ ਆ ਗਈ ਹੈ ਜੀ। ਇਹਦਾ ਬਾਬਾ ਜੀ ਸੂਆ ਕਿੰਨਵਾਂ ਹੋਊਗਾ?
ਦੂਜਾ ਜੀ।
ਇਹ ਵੀ ਦੂਜਾ ਹੀ ਆ। ਅੱਜ ਵੈੜਾ ਤੁਸੀਂ ਦੱਸਿਆ ਵੀ ਤਿੰਨੇ ਦੂਜੇ ਦੂਜੇ ਸੂਏ ਹੀ ਆ।
ਜੀ, ਇਹਦਾ ਬੱਚਾ, ਹਾਂ ਹਾਂ,
ਇਹਦਾ ਬੱਚਾ ਮੇਲ ਕਾਫ ਆ, ਠੀਕ ਆ ਜੀ। ਤੇ ਇਹਨੂੰ ਵੈਸੇ ਦਿਨ ਅੱਜ ਕਿੰਨੇ ਕੁ ਹੋ ਗਏ ਆ ਜੀ?
ਇਹਨੂੰ ਹੋ ਗਏ 15 ਦਿਨ ਜੀ।
15 ਕੁ ਦਿਨ। ਇਹਨੂੰ ਲੰਮਾ ਤੋਰ ਲਿਓ ਜੀ। ਸੋ 15 ਕੁ ਦਿਨਾਂ ਦੀ ਇੱਕ ਕਿਸਾਨ ਵੀਰੋ ਸੂਈ ਆ, ਦੂਜਾ ਸੂਆ, ਬੱਚਾ ਮਗਰ ਆ, ਮੇਲ ਕਾਫ। ਇਸ ਵਕਤ ਇਹ ਦੁੱਧ ਕਿੰਨੇ ਕੁ ਤੇ ਚੱਲਣ ਡਈ ਆ ਜੀ?
20 ਤੇ ਜੀ।
20 ਲੀਟਰ ਆ ਜੀ। ਲਓ ਵੀ 20 ਲੀਟਰ ਦੋਸਤੋ ਦੁੱਧ ਇਸ ਵੈੜ ਦੇ ਥੱਲੇ ਹਾਜ਼ਰ ਆ, ਠੀਕ ਆ ਜੀ। ਕਾਫੀ ਵੀਰ ਡਿਮਾਂਡ ਕਰਦੇ ਰਹਿੰਦੇ ਆ ਵੀ ਘੱਟੋ ਘੱਟ ਵੀ 20 ਲੀਟਰ ਜਾਂ 20 ਤੋਂ ਪਲੱਸ ਦੁੱਧ ਵਾਲਾ ਪਸ਼ੂ ਸਾਨੂੰ ਚਾਹੀਦਾ, ਠੀਕ ਆ ਜੀ। ਬਾਕੀ ਇੱਕ ਸਾਰ ਪੱਧਰ ਲੇਵਾ ਫਾੜੀ ਵਾਲਾ, ਠੀਕ ਆ ਜੀ। ਤੇ ਥੋੜਾ ਜਿਹਾ ਪਸ਼ੂ ਕਿਤੇ ਨਾ ਕਿਤੇ ਮੈਨੂੰ ਲੱਗਦਾ ਬਾਬਾ ਜੀ ਮਾਰਨਿੰਗ ਚਵਾਈ ਤੁਹਾਡਾ ਸਮੇਂ ਤੋਂ ਸਮੇਂ ਕਿੰਨੇ ਵਜੇ ਕਰਦੇ ਜੇ?
ਆਪਾਂ 6 ਵਜੇ ਕਰਦੇ ਜੀ।
6 ਵਜੇ।
ਹਾਂਜੀ
ਤੇ ਉਹ ਹਿਸਾਬ ਨਾਲ ਥੋੜਾ ਜਿਹਾ ਮੈਨੂੰ ਲੱਗਦਾ 2-2.5 ਘੰਟੇ ਦੇ ਵੈਸੇ ਵੀ ਫਰਕ ਪੈ ਗਿਆ।
ਜੀ ਜੀ ਜੀ।
ਹਾਂ, ਆਹ ਦੇਖੋ ਜੀ। ਲਓ ਵੀ ਦੋਸਤੋ, ਠੀਕ ਆ ਜੀ, ਕੋਈ 20 ਲੀਟਰ ਮਿਲਕ ਤੇ ਇਸ ਵਕਤ ਚੱਲਣ ਡਈ ਆ। ਬਾਕੀ ਵੈੜ ਚੰਗੀ ਆ, ਸਾਫ ਸੁਥਰੀ ਆ, ਠੀਕ ਆ ਜੀ।
ਹਾਂਜੀ,
ਤੇ ਰੰਗ ਪ੍ਰਿੰਟ ਚੰਗਾ, ਥੋੜੇ ਜਿਹੇ ਨਵਾਏ ਧਵਾਏ ਘੱਟ ਆ ਪਸ਼ੂ, ਬਾਕੀ ਉਸ ਪਾਸਿਓਂ ਤੁਸੀਂ ਆਪ ਅੰਡਰਸਟੈਂਡ ਕਰ ਲਿਓ। ਤੇ ਰਹੀ ਗੱਲ ਥਣ ਲੇਵੇ ਦੀ, ਚੋਣ ਚਵਾ ਦੀ, ਉਹ ਸਾਫ ਸੁਥਰੇ ਆ, ਠੀਕ ਆ ਜੀ ਐਨੀਮਲ। ਸੋ ਦੂਜਾ ਸੂਆ ਇਹ ਵੈੜ ਸੂਈ ਆ। ਥਣਾਂ ਦੀ ਇੱਕ ਵਾਰੀ ਤੁਹਾਨੂੰ ਥੋੜੀ ਲਾਗਿਓਂ ਦਿਖਾ ਦਈਏ, ਚੌਂ ਗੁੱਠਾਂ ਤੇ ਸਪੇਸ ਗੈਪ ਵਿੱਚ ਇਹ ਥਣ ਲੱਗਾ, ਠੀਕ ਆ।
ਬਾਕੀ ਠੰਡੀ ਧੀਰੀ ਕੋਈ ਗੱਲ ਨਹੀਂ, ਅਸੀਂ ਮਰਜ਼ੀ ਚੋਈ ਚੱਲ।
ਲਓ ਜੀ, ਠੀਕ ਆ ਜੀ।
ਲੈ ਲੈ,
ਆਹ ਲਓ ਜੀ। ਸੋ ਠੰਡੀ ਧੀਰੀ ਸੀਲ ਸਲੱਗ, ਠੀਕ ਆ ਜੀ। ਸੋ ਵੰਗਾਰ ਅਸੀਂ ਪਾਉਣੀ ਕਿਸੇ ਦੀ ਆਪਦੀ ਖੁਸ਼ੀ ਆ, ਅਦਰਵਾਈਜ਼ ਲੋੜ ਨਹੀਂ ਹੈਗੀ ਗੀ।
ਨਹੀਂ, ਹਾਂ ਪਾਉਂਦੇ ਨਹੀਂ ਅਸੀਂ, ਤਿੰਨਾਂ ਨੂੰ ਨਹੀਂ ਪਾਉਂਦੇ।
ਠੀਕ ਆ ਜੀ। ਤੇ ਇਹ ਬਾਬਾ ਜੀ ਕਿੰਨੇ ਦੀ ਦੇ ਦਾਂਗੇ ਆਪਾਂ ਵੈੜ?
ਇਹ 75 ਦੀ ਦੇਣੀ।
75 ਦੀ।
ਹਾਂਜੀ,
ਠੀਕ ਆ ਜੀ। ਲਓ ਵੀ ਇਹ 75,000 ਦੀ ਮਿਲੂਗੀ ਵੈੜ, ਠੀਕ ਆ ਜੀ। 20 ਲੀਟਰ ਦੁੱਧ ਇਹਦੇ ਥੱਲੇ ਹਾਜ਼ਰ ਆ। ਮੇਰਾ ਭਰਾ ਕੋਈ ਲੀਟਰ ਮਾਰ ਲੇ, ਕੋਈ ਤਸੱਲੀ ਕਰ ਲੇ, ਠੀਕ ਆ ਜੀ। ਪੈਸੇ ਖਰਚ ਕਰਨੇ ਆ, ਤਸੱਲੀ ਕਰਨਾ ਹੱਕ ਬਣਦਾ ਕਿਸੇ ਫਾਰਮਰ ਭਰਾ ਦਾ, ਤੇ ਜਿੱਦਾਂ ਮਰਜ਼ੀ ਤਸੱਲੀ ਖੁੱਲੀ ਦਿਲ ਕੱਢ ਕੇ ਕਰੋ, ਠੀਕ ਆ। ਇੱਕ ਇੱਧਰ ਤੁਹਾਨੂੰ ਵੱਛੀ ਦਿਖਾਉਣੇ ਆਪਾਂ, ਕੱਦ ਹਾਈਟ ਦੀ ਇਹ ਵੀ ਪੂਰੀ ਵੱਡੀ ਆ, ਤੇ ਸੂਬਿਆਂ ਦੇ ਵਿੱਚ ਪੁੱਛ ਲਾਂਗੇ ਵੀ ਸੂਆ ਤੁਸੀਂ ਦੱਸਿਆ ਵੀ ਦੂਜਾ ਹੀ ਹੈ ਜੀ, ਦੂਸਰਾ ਹੀ ਸੂਆ।
ਦੂਜਾ ਹੀ ਹੈ ਜੀ, ਦੂਜਾ।
ਇਹਨੂੰ ਅੱਜ ਦਿਨ ਕਿੰਨੇ ਹੋ ਗਏ ਜੀ?
ਇਹ ਤੀਜਾ ਦਿਨ ਹੋ ਗਿਆ ਜੀ।
ਅੱਜ ਤੀਜਾ ਦਿਨ।
ਕੋਈ ਬੋਲਾ ਸਮਝ ਲੈ, ਦੁੱਧ ਸਮਝ ਲੈ।
ਠੀਕ ਆ ਜੀ। ਕਿੰਨੇ ਲੀਟਰ ਹੋ ਗਏ ਦੇ ਥੱਲੇ?
ਹੁਣ ਇਸ ਟਾਈਮ 25 ਲੀਟਰ
ਲਓ ਜੀ 25 ਲੀਟਰ ਦੋਸਤੋ, ਕੋਈ ਭਰਾ ਬੋਲਾ ਮੰਨ ਲੇ, ਕੋਈ ਕੱਚਾ ਬੋਲਾ ਮੰਨ ਲੇ, ਅੱਜ ਤੀਜਾ ਦਿਨ ਆ, ਠੀਕ ਆ ਜੀ। ਨਾਰਮਲੀ ਉਹ 3 ਤੋਂ 4 ਦਿਨਾਂ ਦੇ ਦਰਮਿਆਨ ਆਪਾਂ ਨਾਰਮਲੀ ਕਾਊਂਟ ਕਰਦੇ ਆ ਵੀ ਬੋਲਾ ਹੀ ਹੁੰਦਾ, ਠੀਕ ਆ ਜੀ।
ਤੇ ਕੱਦ ਵੱਡਾ ਵੈੜ ਦਾ, ਇੱਕ ਵਾਰੀ ਸੂਸਵਾ ਦੇ ਵਿੱਚ ਆ ਥੋੜਾ ਜਿਹਾ, ਕਿਉਂਕਿ 2-3 ਕੁ ਦਿਨ ਦਾ ਸਮਾਂ ਹੋਇਆ, ਠੀਕ ਆ।
ਆਹ ਬੱਚਾ
ਆਹ ਲਓ ਜੀ, ਇਹ ਬੱਚਾ ਇਹਦਾ ਜੀ।
ਆਹ ਬੱਚਾ।
ਤੇ ਇਹ ਬੱਚਾ,
ਆਹ ਬੱਚਾ।
ਅੱਛਾ ਜੀ, ਹਾਂ ਬੱਚਾ ਬਾਬਾ ਜੀ, ਠੀਕ ਹੈ ਜੀ, ਠੀਕ ਆ ਜੀ।
ਆਹ ਬੱਚਾ।
ਲਓ ਵੀ ਆਹ ਬੱਚਾ, ਠੀਕ ਆ ਜੀ, ਨਾੜੂ ਨਾਲ ਆ ਬੱਚੇ ਦੇ। ਸੋ ਅੱਜ ਦੋ ਵੈੜਾਂ ਦੇ ਮਗਰ ਜਿਹੜੇ ਬੱਚੇ ਆ ਉਹ ਬੱਚੇ ਆ ਮੇਲ ਕਾਫ ਆ, ਇੱਕ ਵੈੜ ਵੱਛੀ ਫੀਮੇਲ ਕਾਫ ਤੇ ਆ, ਠੀਕ ਆ ਜੀ। ਉਹ ਜਿਹੜੀ ਸਟਾਰਟਿੰਗ ਤੋਂ ਆਪਾਂ ਤੁਹਾਨੂੰ ਬਲੈਕ ਵੱਛੀ ਦਿਖਾਈ ਆ, ਉਹਦੇ ਮਗਰ ਵੱਛੀ ਆ। ਤੇ ਇਹ ਜਿਹੜੀ ਵੀ 25 ਲੀਟਰ ਤੇ ਹੁਣ ਇਸ ਵਕਤ ਚੱਲਣ ਡਈ ਆ, ਬੌਲੇ ਬੌਲਾ ਇਹਦੇ ਥੱਲੇ 25 ਲੀਟਰ ਆ। ਤੇ ਇਹ ਅੱਜ ਤਿੰਨਾਂ ਦਿਨਾਂ ਦੀ ਸੂਈ, ਮਗਰ ਵੱਛਾ ਆ, ਦੂਜਾ ਸੂਆ।
ਲੈ।
ਸੋ ਠੰਡੇ ਧੀਰੇ ਐਨੀਮਲ ਨੇ, ਠੀਕ ਆ ਜੀ।
ਬਹੁਤ ਜ਼ਿਆਦੇ। ਲੈ ਲੈ, ਜਿਵੇਂ ਮਰਜ਼ੀ ਮਾਰੀ ਚੱਲ।
ਆ ਲਓ,
ਲੈ ਆ ਲੈ, ਬਹੁਤ ਜ਼ਿਆਦੇ, ਕੋਈ ਚੋਈ ਜਾਵੇ।
ਲੈ ਵੀ
ਲੈ।
ਤੇ ਗੱਲ ਇਹ ਵੀ ਪੂਰੇ ਹੈ ਤਸੱਲੀ ਬਖਸ਼ਾ।
ਹਾਂ,
ਲਓ ਵੀ ਖਾਸ ਤੌਰ ਤੇ ਕਿਸੇ ਘਰਾਂ ਦੇ ਵਿੱਚ ਘਰੇਲੂ ਭੈਣਾਂ ਨੇ ਚਵਾਈ ਕਰਨੀ ਆ, ਇਹੋ ਜਿਹੇ ਪਸ਼ੂ ਚਾਹੀਦੇ ਉਹਨਾਂ ਨੂੰ, ਠੀਕ ਆ ਜੀ। ਬੜੀ ਠੰਡੀ ਧੀਰੀ ਸਾਫ ਸੁਥਰੀ ਵੈੜ ਆ। ਤੇ ਬਾਬਾ ਜੀ ਇਹਦਾ ਮੁੱਲ ਫਿਰ ਕੀ ਕਰ ਦਾਂਗੇ, ਦੇ ਦਾਂਗੇ ਕਿੰਨੇ ਦੀ?
ਇਹ 85,000 ਦੀ ਦੇਣੀ ਵੀਰੇ।
85 ਦੀ।
ਹਾਂਜੀ, ਇਹ 30 ਲੀਟਰ ਦੁੱਧ ਚਵਾਊਗੀ ਹੱਸ ਕੇ।
ਉਹਦੇ ਵਿੱਚੋਂ ਆ ਮੌਕੇ ਤੇ ਸਟਾਰਟਿੰਗ ਹੀ ਬਹੁਤ ਚੰਗੀ ਆ।
ਬਿਲਕੁਲ। ਹਾਂ, ਤੀਜੇ ਦਿਨ ਦਾ ਸੂਆ, ਹਜੇ ਆਪਾਂ ਕੋਈ ਕਾੜਾ ਨਹੀਂ ਦਿੱਤਾ, ਕੋਈ ਲੇਟੀ ਨਹੀਂ ਦਿੱਤੀ।
ਠੀਕ ਆ ਜੀ, ਬਿਲਕੁਲ ਜੀ ਬਿਲਕੁਲ, ਵੀ ਪਾਇਆ ਪੋਇਆ ਹਜੇ ਕੁਛ ਨਹੀਂਗਾ।
ਹਾਂ, ਨਾ ਜੀ ਨਾ,
ਲਓ ਵੀ ਹਜੇ ਦੋਸਤੋ 25 ਲੀਟਰ ਦਾ ਬੋਲੇ ਬੋਲਾ, ਤੇ ਬਾਕੀ ਉਮੀਦ ਆਰਾਮ ਨਾਲ ਕੋਈ ਭਰਾ ਕਰ ਸਕਦਾ ਵੀ 28 30 30 ਲੀਟਰ ਇਹਨੂੰ ਆਂਦਾ ਕੁਛ ਨਹੀਂਗਾ, ਠੀਕ ਆ ਜੀ। ਅੱਗੇ ਚੰਗੀ ਕਿਸੇ ਫਾਰਮਰ ਭਰਾ ਦੀ ਸੇਵਾ ਰਹੀ ਤੇ ਪਤਾ ਨਹੀਂਗਾ ਗੱਲਾਂ ਗਾਂਹ ਦੀਆਂ ਹੋ ਜਾਣ, ਠੀਕ ਆ ਜੀ, 30 ਪਲੱਸ ਵੀ ਹੋ ਜਾਏ ਗੇਮ। ਤੇ ਫਿਲਹਾਲ ਜਿਹੜਾ ਅੱਜ ਮੌਕੇ ਤੇ ਆਪਾਂ ਤੁਹਾਨੂੰ ਦੱਸ ਰਹੇ ਆ, ਉਹਦੀ ਤੁਸੀਂ ਚੋਚਵਾ ਕੇ ਤਸੱਲੀ ਕਰ ਲਿਓ। ਮਗਰ ਇਹਦੇ ਬੱਚਾ ਤੇ 85,000 ਦੀ ਦਿੱਤੀ ਜਾਊਗੀ ਐਂਡ ਤੋਂ ਐਂਡ।
ਬਿਲਕੁਲ ਜੀ ਬਿਲਕੁਲ।
ਠੀਕ ਆ ਜੀ।
ਹਾਂ, ਕੋਈ 120 ਨਹੀਂ, ਕੋਈ 130 ਨਹੀਂ, ਕੋਈ 100 ਨਹੀਂ, ਕੋਈ 90 ਨਹੀਂ ਬਾਈ।
ਲਓ ਵੀ 85,000 ਦੀ। ਹਾਂਜੀ, ਤੇ ਪੂਰੀਆਂ ਕਸਰਾਂ ਹੀ ਕੱਢ ਕੇ ਮਾਲ ਦੇਣ ਦਾ ਜੀ।
ਹਾਂ ਬਿਲਕੁਲ ਬਿਲਕੁਲ।
ਠੀਕ ਆ ਜੀ।
ਹਾਂ,
ਲਓ ਵੀ ਇੱਕ ਵਾਰੀ ਫੇਰ ਆਪਾਂ ਬੇਨਤੀ ਕਰ ਦਿੰਦੇ ਆ, ਮਾਲ ਬੇਸ਼ੱਕ ਦੋਸਤੋ ਖਰੀਦਦਾਰੀ ਕੀਤੀ ਜਾਂਦੀ ਆ ਦੁੱਧ ਵਾਰਦ ਕਰਕੇ, ਠੀਕ ਆ ਜੀ, ਚਾਹ ਪਾਣੀ ਕਰਕੇ, ਠੀਕ ਆ, ਨਿਰਮਲ ਕੁਟੀਆ ਇਸ ਥਾਂ ਤੇ ਲੰਗਰ ਪਾਣੀ ਆ ਕੇ ਖਰੀਦੇ ਜਾਂਦੇ ਆ, ਠੀਕ ਆ ਜੀ। ਤੇ ਫਿਲਹਾਲ ਵਿੱਚ ਕੋਈ ਸਮਾਂ ਸੱਜੇ ਖੱਬੇ ਹੋਣ ਕਰਕੇ ਦੋਸਤੋ ਪਸ਼ੂ ਸੇਲ ਵੀ ਕੀਤੇ ਜਾਂਦੇ ਆ, ਚੰਗਾ ਪਸ਼ੂ ਖਰੀਦਿਆ ਵੀ ਜਾਂਦਾ, ਤੇ ਕਦੀ ਕਦਾਈ ਕੋਈ ਹਾੜੀ ਸਾਉਣੀ ਕਹਿ ਲਓ ਜਾਂ 2-4 ਮਹੀਨਿਆਂ ਬਾਅਦ ਪਸ਼ੂ ਕੋਈ ਸੇਲ ਵੀ ਕੀਤਾ ਜਾਂਦਾ। ਤੇ ਇਹ ਆਪਾਂ ਤੁਹਾਨੂੰ ਤਿੰਨ ਵਹਿੜਾਂ ਜਿਹੜੀਆਂ ਇੱਧਰ ਦਿਖਾ ਦਿੱਤੀਆਂ ਨੇ, ਠੀਕ ਆ ਜੀ। ਉਸ ਤੋਂ ਬਾਅਦ ਦੋ ਜਿਹੜੇ ਐਨੀਮਲ ਹੋਰ ਆਪਾਂ ਤੁਹਾਨੂੰ ਦਿਖਾਉਣੇ ਆ, ਉਹ ਇੱਕ ਕੱਟੀ ਇੱਕ ਝੋਟੀ ਆ ਤੇ ਇੱਕ ਮੇਲ ਕਾਫ ਆ, ਇੱਕ ਕੱਟਾ ਹੈ। ਉਹ ਤੁਹਾਨੂੰ ਆਪਾਂ ਬਾਹਰ ਦਿਖਾ ਦਿੰਨੇ ਆ, ਆਜੋ ਜੀ। ਦੋਸਤੋ ਆਪਾਂ ਸਟਾਰਟਿੰਗ ਤੋਂ ਇੱਕ ਜ਼ਿਕਰ ਕੀਤਾ ਸੀਗਾ, ਇੱਕ ਇੱਧਰ ਤੁਸੀਂ ਕੱਟਾ ਦੇਖ ਰਹੇ ਜੇ, ਠੀਕ ਆ ਜੀ। ਇਹ ਕੱਟਾ ਵੀ ਸੇਲ ਬਾਬਾ ਜੀ ਹੋਰੀ ਕਰਦੇ ਆ, ਤੇ ਇੱਕ ਇੱਧਰ ਝੋਟੀ ਤੁਸੀਂ ਦੇਖੋਗੇ, ਝੋਟੀ ਵੀ ਸੇਲ ਆ।
ਉਹਦਾ
ਕਿਸੇ ਭਰਾ ਨੇ, ਠੀਕ ਆ ਜੀ, ਜੋੜੇ ਦਾ ਸੌਦਾ ਮਾਰਨਾ ਤੇ ਜੋੜੇ ਦਾ ਰੇਟ ਜਿਹੜਾ ਕਰ ਦਿੱਤਾ ਜਾਊਗਾ। ਸਿੰਗਲ ਸਿੰਗਲ ਦਾ ਕਿਸੇ ਭਰਾ ਨੇ ਰੇਟ ਪੁੱਛਣਾ, ਉਹ ਤੁਸੀਂ ਨੰਬਰਾਂ ਤੇ ਕਾਲ ਕਰ ਲਿਓ, ਬਾਬਾ ਜੀ ਤੁਹਾਡੇ ਨਾਲ ਡੀਲ ਕਰ ਲੈਣਗੇ। ਤੇ ਸਿੰਗਲ ਸਿੰਗਲ ਜਿਹੜੇ ਭਰਾ ਨੇ ਖਰੀਦਣਾ, ਠੀਕ ਹੈ ਜੀ, ਨਾ ਕਿਉਂਕਿ ਕਈ ਵਾਰਾਂ ਵੀਰ ਸਿੰਗਲ ਸਿੰਗਲ ਖਰੀਦਣ ਦੇ ਚਾਹਵਾਨ ਹੁੰਦੇ ਆ। ਤੇ ਜੋੜੀ ਕਿਸੇ ਭਰਾ ਨੇ ਪਾਉਣੀ ਆ ਤੇ ਪਰਫੈਕਟ ਆ ਜੋੜੀ, ਕੱਟਾ ਵੀ ਬਹੁਤ ਚੰਗਾ, ਠੀਕ ਹੈ ਜੀ, ਸਿੰਗੀ ਸੁੰਗੀ ਬੜੀ ਛੋਟੀ ਆ। ਤੇ ਉਮਰ ਆਪਾਂ ਪੁੱਛ ਲਵਾਂਗੇ ਬਾਬਾ ਜੀ ਹੋਰਾਂ ਤੋਂ। ਬਾਕੀ ਟੈਸਟੀ ਤੁਸੀਂ ਟੈਸਟੀ ਕਰਾਉਣਾ ਬਹੁਤ ਜ਼ਿਆਦਾ ਸਾਫ ਸੁਥਰਾ, ਠੀਕ ਆ ਜੀ, ਸੋਹਣਾ ਪਿੱਠ ਪੁੜਾ।
ਤੇ ਬਾਬਾ ਜੀ ਦੀ ਉਮਰ ਕਿੰਨੀ ਕੁ ਹੋ ਗਈ ਕੱਟੇ ਦੀ?
ਇਹ 15 ਮਹੀਨਿਆਂ ਦੀ ਹੈ।
15 ਕੁ ਮਹੀਨਿਆਂ ਦੀ ਉਮਰ ਆ।
ਹਾਂ।
ਤੇ ਮੱਝ ਮੁੱਝ ਦੀ ਆਪਣੇ ਕੋਲ ਹੀ ਹੈ ਕਿ ਸੇਲ ਕਰਤੀ ਹੈ ਜੀ?
ਨਹੀਂ, ਉਹ ਸੇਲ ਕਰਤੀ।
ਤੇ ਕਿੰਨੇ ਕੁ ਦੁੱਧ ਦੁੱਧ ਦੇ?
ਉਹ 16 17 ਲੀਟਰ ਦੀ।
ਵੱਡੀ ਮੱਝ ਸੀ ਜਿਹੜੀ ਆਪਣੇ ਕੋਲ ਇੱਕ?
ਹਾਂ, ਉਹ ਦੇਤੀ ਉਹਦਾ ਹੈ, ਉਹਦਾ ਬੱਚਾ।
ਠੀਕ, ਉਹਦਾ ਬੱਚਾ ਨਾ? ਠੀਕ ਆ ਜੀ। ਪਿੱਛੇ ਜੇ ਵੀਡੀਓ ਪਾਈ ਸੀ ਆਪਾਂ ਤਾਂ ਉਦੋਂ ਤੋਂ ਛੋਟਾ ਸੀ ਅਜੇ।
ਹੂੰ।
ਠੀਕ ਆ ਜੀ। ਲਓ ਦੋਸਤੋ, 15 16 16 ਸਰੀ ਮਹਿ ਦਾ ਜਿਹੜਾ ਬੱਚਾ ਹੈ। ਬਾਕੀ ਟੈਸਟੀ ਟੁਸਟੀ ਕਲਾਂ ਦਾ ਤੁਸੀਂ ਦੇਖ ਲਓ, ਕਿਸੇ ਭਰਾ ਨੇ, ਠੀਕ ਆ ਜੀ, ਰੇੜੀ ਰੂੜੀ ਤੇ ਲਾਉਣਾ, ਚਾਹੇ ਕਿਸੇ ਮੇਰੇ ਵੀਰ ਨੇ ਮਾਲ ਦੇ ਵਿੱਚ ਰੱਖਣਾ, ਵਾੜੇ ਦੇ ਵਿੱਚ ਰੱਖਣਾ, ਤੇ ਚੌੜਾ ਮੱਥਾ ਮਾਲੀ ਦਾ ਤੇ ਸਿੰਗੀ ਬਹੁਤ ਪਿਆਰੀ ਹੈ, ਛੋਟਾ ਸਿੰਗ ਆ। ਸੋ ਚੰਗੇ ਸਾਹਣ ਦਾ, ਚੰਗੇ ਸੀਮਨ ਦਾ ਹੋ ਸਕਦਾ। ਉਹਦੀ ਆਪਾਂ ਡਿਟੇਲ ਤੁਹਾਡੇ ਨਾਲ ਨਹੀਂ ਸਾਂਝੀ ਕਰਦੇ, ਠੀਕ ਆ ਜੀ, ਕਿਉਂਕਿ ਉਹਦਾ ਆਪਾਂ ਨੂੰ ਪਤਾ ਨਹੀਂਗਾ। ਤੇ 15 ਮਹੀਨਿਆਂ ਦਾ ਕੱਟਾ। ਤੇ ਇੱਧਰ ਆਪਾਂ ਤੁਹਾਨੂੰ ਝੋਟੀ ਦਿਖਾ ਦਿੰਦੇ ਆ, ਠੀਕ ਆ ਜੀ। ਇਹ ਝੋਟੀ ਦੀ ਉਮਰ ਵੀ ਤਕਰੀਬਨ ਕਿੰਨੀ ਹੈ ਜੀ?
ਇਹ 17 18 ਮਹੀਨਿਆਂ ਦੀ ਹੈ।
17 18 ਮਹੀਨਿਆਂ ਦੀ। ਲਓ ਜੀ, 17 18 ਮਹੀਨਿਆਂ ਦੀ ਇਹਦੀ ਉਮਰ ਆ ਝੋਟੀ ਦੀ। ਮੂੰਹੋਂ ਦੰਦੀ ਹੈ, ਖੀਰੀ ਹੈ ਫਿਰ ਅਜੇ ਹਨਾ?
ਖੀਰੀ ਹੈ, ਖੀਰੀ।
ਖੀਰੀ ਆ। ਬਾਕੀ ਸਿੰਗੀ ਸੁੰਗੀ ਮਾਲੀ ਵਾਂਗੂ ਇਹਦੀ ਵੀ ਬਹੁਤ ਸੋਹਣੀ ਆ, ਬਿਲਕੁਲ ਛੋਟੀ ਸਿੰਗੀ ਆ, ਬਰੀਕ ਪਤਲਾ ਸਿੰਗ ਆ ਤੇ ਮੱਥਾ ਮੁੱਥਾ ਬਿਲਕੁਲ ਬਲੈਕ ਤੇ ਸੋਹਣਾ ਕੱਦ ਕਾਠ ਆ। ਬਾਕੀ ਇੱਥੇ ਖੜੀ ਖਲੋਤੀ ਆਪਾਂ ਦੋਸਤੋ ਤੁਹਾਨੂੰ ਦਿਖਾ ਦਾਂਗੇ, ਠੀਕ ਹੈ ਜੀ, ਕਿਉਂਕਿ ਤੋਰਦੇ ਆ ਤੇ ਥੋੜਾ ਭੱਜਦੇ ਨੱਠਦੇ ਆ ਪਸ਼ੂ, ਕਿਉਂਕਿ ਨਵੇਂ ਆ, ਬੱਚੇ ਆ। ਤੇ ਇਧਰੋਂ ਤੁਹਾਨੂੰ ਥਣ ਥੁਣ ਆਪਾਂ ਝੋਲੀ ਦਿਖਾ ਦਾਂਗੇ। ਆ ਦੇਖੋ ਜੀ, ਲਓ ਵੀ ਚਾਰ ਥਣ ਆ, ਠੀਕ ਹੈ ਜੀ, ਕੋਈ ਫੋੜ ਛਾਂਕ ਨਹੀਂ ਗੀ। ਸੋ ਚਾਰ ਥਣ ਆ, ਵੱਟ ਵੁੱਟ ਕਾਫੀ ਆ ਝੋਲੀ ਦੇ ਵਿੱਚ। ਸੋ ਕੱਟੀ ਝੋਟੀ ਇਹ ਵੀ ਮੇਰਾ ਭਰਾ ਕੋਈ 5-4 ਮਹੀਨੇ 6 ਮਹੀਨੇ ਸਾਂਭ ਗਿਆ ਤੇ ਇਹ ਵੀ ਚੰਗੀ ਤਿਆਰ ਹੋ ਜਾਊਗੀ, ਦੋਂਦੀ ਦੰਦੀ ਹੁੰਦਿਆਂ ਹੁੰਦਿਆਂ ਕਰਮ ਵਾਲੀ, ਠੀਕ ਆ ਜੀ, ਕਿਸੇ ਤਨ ਪੱਤਨ ਲੱਗ ਜਾਊਗੀ। ਕੋਈ ਭਰਾ ਲੈ ਕੇ ਜਾਣਾ ਚਾਹੁੰਦਾ ਤੇ ਇਹ ਵੀ ਬਾਬਾ ਜੀ ਹੋਰੀ ਸੇਲ ਕਰਦੇ ਆ, ਜੋੜਾ ਹੀ ਸੇਲ ਆ। ਤੇ ਜੋੜੇ ਦਾ ਕੀ ਮੁੱਲ ਕਰਾਂਗੇ ਜੀ ਅੱਜ?
ਇਹਦਾ ਆਪਾਂ ਜੋੜੇ ਦਾ 55,000 ਕਰਦੇ, ਤੇ ਜੇ ਕੋਈ ਜੋੜਾ ਹੀ ਲੈ ਲਓ ਫਿਰ 50 ਦਾ ਦੇ ਦਾਂਗੇ।
ਹਾਂਜੀ, ਠੀਕ ਆ ਜੀ। ਵੈਸੇ ਡਿਮਾਂਡ 55 ਵੀ ਲੈਣ ਦੇਣ, ਮਤਲਬ ਕਿ
ਹਾਂ ਹਾਂ, ਤੇ ਜੇ ਕੱਲਾ ਕੱਲਾ ਕਰਨਾ ਤੇ ਫਿਰ ਉਹ ਮੇਰੇ ਨਾਲ ਫੋਨ ਕਰ ਲੈਣ, ਜੇ ਕਿਸੇ ਨੇ ਕੱਲਾ ਕੱਲਾ ਲੈਣਾ ਹੋਵੇ।
ਕਿਸੇ ਨੇ ਝੋਟੀ ਖਰੀਦਣੀ ਆ ਤੇ ਜੇ ਕੱਟਾ ਮਾਲੀ ਵੱਖਰੇ ਤੌਰ ਤੇ ਖਰੀਦਣਾ ਤੇ ਉਹ ਸਿੰਗਲ ਸਿੰਗਲ ਦਾ ਫਿਰ ਫੋਨ ਤੇ ਆ।
ਹਾਂ ਹਾਂਜੀ, ਫਿਰ ਫੋਨ ਤੇ।
ਠੀਕ ਆ ਜੀ।
ਹਾਂ,
ਲਓ ਵੀ ਜੋੜੀ ਦਾ 255,000 ਡਿਮਾਂਡ ਆ, ਮੁੱਲ ਆ, ਤੇ 50,000 ਦੀ ਜੋੜੀ ਮਿਲ ਜੂਗੀ ਕਿਸੇ ਭਰਾ ਨੇ ਪਾਉਣੀ ਆ, ਠੀਕ ਆ ਜੀ। ਤੇ ਬਹੁਤੇ ਵੀਰ ਚਾਹਵਾਨ ਆਪਣੇ ਹੁੰਦੇ ਆ, ਸ਼ੌਂਕ ਰੱਖਦੇ ਆ ਵੀ ਕਿਤੇ ਚੰਗੇ ਸੋਹਣੇ ਪਸ਼ੂ ਬੂਥੀ ਬਾਥੀ ਤੋਂ ਸ਼ੌਕੀਨ ਪਸ਼ੂ ਮਿਲ ਜਾਵੇ। ਤੇ ਦੋਵੇਂ ਜਿਹੜੇ ਨਗ ਇਹ ਫੋਰ ਸੇਲ ਆ। ਸਿੰਗਲ ਸਿੰਗਲ ਦਾ ਰੇਟ ਤੁਸੀਂ ਫੋਨ ਤੇ ਪੁੱਛ ਲਿਆ ਜੇ। ਨੰਬਰ ਬਾਬਾ ਜੀ ਹੋਰਾਂ ਤੋਂ ਆਪਾਂ ਲੈ ਲੈਂਦੇ ਆ ਜਿਨ੍ਹਾਂ ਤੇ ਤੁਸੀਂ ਖਾਸ ਤੌਰ ਤੇ ਕੰਟੈਕਟ ਕਰਨਾ। ਤੇ ਇੱਕ ਬਾਬਾ ਜੀ ਕਰ ਦਈਏ ਆਪਣੇ ਸੰਪਰਕ।
9781323060।
ਠੀਕ ਹੈ ਜੀ,
9781323060।
ਠੀਕ ਹੈ ਜੀ, ਠੀਕ ਹੈ ਜੀ, ਮਿਹਰਬਾਨੀ।
ਹਾਂਜੀ,
ਲਓ ਵੀ ਦੋਸਤੋ, ਇਹ ਸਨ ਬਾਬਾ ਜੀ ਹੋਰੀ, ਠੀਕ ਹੈ ਜੀ, ਸਰਦਾਰ ਗੁਰਪ੍ਰੀਤ ਸਿੰਘ ਜੀ ਨਿਰਮਲ ਕੁਟੀਆ ਵਾਲੇ, ਠੀਕ ਹੈ ਜੀ।
ਕੋਟੀਆ ਵੀ ਵਿਖਾ ਦੇ।
ਤੇ ਪਿੰਡ ਸਰਾਏ ਖਾਮ ਤੁਸੀਂ ਵਿਜ਼ਿਟ ਕਰਨੀ ਆ, ਠੀਕ ਹੈ ਜੀ। ਨੇੜੇ ਲੋਹੀਆਂ ਥੋੜੀ ਦੂਰੀ ਤੇ ਆ, ਮਲਸੀਆਂ ਵੀ ਇੱਥੋਂ ਥੋੜੀ ਦੂਰੀ ਤੇ ਆ, ਨਕੋਦਰ ਦੀ ਦੂਰੀ ਵੀ ਥੋੜੀ ਆ। ਸੋ ਮਿਲਦੇ ਆ ਇੱਕ ਨਵੀਂ ਅਪਡੇਟ ਨਾਲ, ਸਾਰੇ ਵੀਰਾਂ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ।